ਸਾਰ ਸੰਗਤ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਏ ਨੇ ਕਹਿੰਦੇ ਇੱਕ ਵਾਰੀ ਬੀਬੇ ਨਾਨਕੀ ਨੇ ਜਦੋਂ ਸਹੇਲੀਆਂ ਨਾਲ ਖੇਡਦੀ ਤੇ ਉਹਨਾਂ ਨੇ ਸਹੇਲੀਆਂ ਨੇ ਗਾਣੇ ਬੰਨਣੇ ਸਹੇਲੀਆਂ ਨਾਲ ਖੇਡਣ ਗਈ ਤੇ ਖੇਡਦਿਆਂ ਖੇਡਦਿਆਂ ਰਖੜੀਆਂ ਦੇ ਦਿਨ ਆਏ ਰੱਖਾਂ ਦੇ ਜਦੋਂ ਕਹਿੰਦੇ ਉਹ ਦਿਨ ਆਏ ਤੇ ਨਾਲ ਦੀਆਂ ਸਹੇਲੀਆਂ ਸੀ ਜਿਹੜੀਆਂ ਬੀਬੇ ਨਾਨਕੀ ਦੇ ਨਾਲ ਉਹ ਗਾਨੇ ਬਣਾਉਣ ਲੱਗ ਪਈਆਂ ਗਾਨੇ ਹੁਣ ਗਾਨੇ ਬਣਾਉਂਦੀਆਂ ਨੇ ਉਹ ਨਾਲ ਸੇਲੀਆਂ ਬੇਬੇ ਨਾਨਕੀ ਵੀ ਲੱਗ ਗਈ ਵੇ ਮੈਂ ਵੀ ਬਣਾ ਲਾ ਉਹ ਉਹ ਵੀ ਗਾਨਾ ਬਣਾਉਣ ਲੱਗ ਗਈ ਅੱਛਾ ਗਾਨਾ ਬਣਾਉਣ ਲੱਗ ਪਈ ਨਾਲ ਦੀਆਂ ਸੇਲੀਆਂ ਉਹ ਕਹਿੰਦੀਆਂ ਨੇ ਗੱਲ ਸੁਣ ਨਾਨਕੀ ਸਾਡੇ ਤੇ ਭਰਾ ਨੇ ਸਾਡੇ ਤੇ ਵੀਰ ਨੇ ਅਸੀਂ ਤੇ ਤਾਂ ਗਾਨੇ ਬਣਾਉਣੀਆ ਤੂੰ ਕਾਹਦੇ ਲਈ ਗਾਨਾ ਬਣਾਉਣੀ ਨਾ ਤੇਰੇ ਭਰਾ ਨਾ ਵੀਰ ਤੂੰ ਕਾਹਦੇ ਵਾਸਤੇ ਅਸੀਂ ਤੇ ਆਪਣੇ ਭਰਾਵਾਂ ਦੇ ਗੁੱਟਾਂ ਤੇ ਬੰਨਾ ਗਿਆ ਅਸੀਂ ਆਪਣੇ ਭਰਾਵਾਂ ਦੇ ਗੁੱਟਾਂ ਤੇ ਬੰਨਾ ਗਿਆ ਤੇਰੇ ਘਰ ਕੋਈ ਭਰਾ ਨਹੀਂ ਤੂੰ ਕਿੰਦੇ ਗਾਨਾ ਬੰਨਣਾ ਤੂੰ ਕਿੰਦੇ ਵਾਸਤੇ ਬੰਨਣ ਲੱਗੀ ਉਹ ਗੁਰਮੁਖੋ ਉਸ ਵੇਲੇ

ਉਹ ਗਾਨੇ ਬਣਾਉਂਦੀਆਂ ਸੀ ਮੈਂ ਵੀ ਬਣਾਉਣ ਲੱਗ ਪਈ ਮਾਤਾ ਉਹਨੇ ਉਹ ਉਹ ਕਹਿਨੀਆਂ ਨੇ ਮੈਨੂੰ ਪੁੱਛਿਆ ਵੀ ਤੂੰ ਕਿੰਦੇ ਬਨੇਗੀ ਸਾਡੇ ਤੇ ਭਰਾ ਨੇ ਤੇਰੇ ਕਿਹੜਾ ਭਰਾ ਹੈ ਮਾਤਾ ਨਾਲੇ ਤੇ ਮੈਨੂੰ ਮੇਣਾ ਮਾਰਿਆ ਮੇਣਾ ਮਾਰਿਆ ਤੇ ਨਾਲੇ ਮੈਨੂੰ ਉਹਨਾ ਗੱਲਾਂ ਕੀਤੀਆਂ ਮਾਤਾ ਇੱਕ ਗੱਲ ਦੱਸ ਪੁੱਛ ਪੁੱਤਰਾ ਮਾਤਾ ਮੇਰੇ ਸੇਲੀਆਂ ਨੇ ਵੇਣਾ ਮਾਰਿਆ ਪੁੱਛ ਪੁੱਤਰ ਕੀ ਪੁੱਛਣਾ ਹੈ ਬੇਬੇ ਨਾਨਕੀ ਕਹਿੰਦੀ ਹੈ ਸਾਡੇ ਘਰ ਵੀਰ ਕਦੋਂ ਆਊ ਮੇਰੀ ਅੰਮੀ ਏ ਵੀਰ ਨੂੰ ਖੜਾੜਦਾ ਏ ਚਾਹ ਮਾਏ i ਵੇਖ ਨਨ ਕਾਣੇ ਦੇ ਵੇਖ ਨਨ ਕਾਣੇ ਦੇ ਜੇ ਨਾਨਕੀ ਦਾ ਵੀ ਨਨ ਗਾਣਾ ਸਾਬ ਦੀ ਸਰਤੀ ਉਹ ਕਹਿੰਦੇ ਆਏ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਕਾਸ਼ ਹੋਇਆ ਦੌਲਤਾਂ ਦਾਈ ਭੱਜੀ ਆਈ ਵਾਰ ਬਾਬੇ ਕਲਿਆਣ ਚੰਦ ਨੂੰ ਕਹਿੰਦੀ ਤੇਰੇ ਘਰ ਵਿੱਚ ਪੁੱਤਰ ਨੇ ਜਨਮ ਲਿਆ ਅੱਛਾ ਬਾਲਕ ਆਇਆ ਖੁਸ਼ ਹੋ ਗਿਆ ਸਰਸੰਗਤ ਉਹ ਬਾਬਾ ਕਲਿਆਣ ਚੰਦ ਜੀ ਉਹ ਕਹਿੰਦੇ ਮੇਰੇ ਘਰ ਦੇ ਸਾਰੇ ਦਰਵਾਜ਼ੇ ਖੋਲ ਦਿਓ ਮੇਰੇ ਘਰ ਤੋਂ ਕੋਈ ਭੁੱਖਾ ਨਾ ਜਾਵੇ ਮੇਰੇ ਘਰ ਤੋਂ ਕੋਈ ਖਾਲੀ ਨਾ ਜਾਵੇ ਜੋ ਜਿਹੜਾ ਮੰਗਦਾ ਦੇ ਦਿਓ ਦੌਲਤਾਂ ਦਾਈ ਨੇ ਖਬਰ ਸੁਣਾਈ ਉਹ ਆਖਣ ਲੱਗੀ ਬਾਲਕ ਹੋਇਆ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਕਲਿਆਣ ਚੰਦ ਜੀ ਉਹ ਕਹਿੰਦੇ ਗੱਲ ਸੁਣ ਤੇਰੇ ਤੇ ਮੈਂ ਅੱਜ ਬੜਾ ਖੁਸ਼ ਆਂ ਤੇਰੇ ਤੇ ਅੱਜ ਮੈਂ ਬਹੁਤ ਖੁਸ਼ ਆਂ ਦੱਸ ਕੀ ਚਾਹੀਦਾ ਜੋ ਦਿਲ ਕਰਦਾ ਮੰਗ ਲੈ ਮੂੰਹੋਂ ਬੋਲ ਇੱਕ ਵਾਰ ਤੇ ਦولتਾਂ ਦਾਈ ਨੇ ਹੱਥ ਜੋੜ ਕੇ ਆਖਿਆ ਕਿਸੇ ਚੀਜ਼ ਦੀ ਲੋੜ ਨਹੀਂ ਕੁਛ ਵੀ ਨਹੀਂ ਚਾਹੀਦਾ ਉਹ ਹੈਰਾਨ ਰਹਿ ਗਿਆ ਪਟਵਾਰੀ ਜੀ ਮੈਨੂੰ ਨਹੀਂ ਚਾਹੀਦਾ ਕੁਛ ਵੀ ਕਹਿੰਦੇ ਕਿਉਂ ਜਦੋਂ ਬਾਕੀ ਮਾਵਾਂ ਦੇ ਬੱਚਿਆਂ ਨੂੰ ਜਨਮ ਦਵਾਉਂਦੀ ਐ ਕੁਛ ਨਾ ਕੁਛ ਤੇ ਦਿੰਦੀ ਹੋਏਗੀ ਕੋਈ ਕੱਪੜੇ ਕੋਈ ਧਨ ਕੋਈ ਗਹਿਣਾ ਕੁਛ ਤੇ ਲੈਂਦੀ ਹੋਏਗੀ ਇਹਦੀ ਲੈਂਦੀ ਸਾਹ ਲੈਨੀ ਆ ਬੜੀਆਂ ਮਾਵਾਂ ਦੇ ਬੱਚਿਆਂ ਨੂੰ ਜਨਮ ਦਵਾਏ ਨੇ ਮੈਂ ਕੱਪੜੇ ਵੀ ਲੈਨੀ ਆ ਮੈਂ ਧਨ ਵੀ ਲੈਨੀ ਆ ਮਾਇਆ ਵੀ ਲੈਨੀ ਆ ਪਰ ਪਟਵਾਰੀਆ ਤੇਰੇ ਤੋਂ ਨਹੀਂ ਕੁਛ ਲੈਣਾ ਪਿਤਾ ਕਲਿਆਣ ਚੰਦ ਜੀ ਤੁਹਾਡੇ ਤੋਂ ਨਹੀਂ ਕੁਛ ਵੀ ਲੈਣਾ ਕਿਉਂ ਕਹਿੰਦੀ ਇੱਕੋ ਮੰਗ ਮੰਗਣੀ ਬਸ ਉਹ ਪੂਰੀ ਕਰ ਦੇ ਮੇਰੀ ਇੱਕੋ ਮੰਗ ਇਹਨਾਂ ਦੱਸ ਕੀ ਚਾਹੀਦਾ ਕਹਿੰਦੀ ਨਾ ਮੈਂ ਮੰਗਾ ਪੈਸੇ ਨਾ ਮੈਂ ਮੰਗਾ ਮਾਇਆ ਨਾ ਮੈਂ ਮੰਗਾ ਤੇਰੇ ਤੋਂ ਜ਼ਮੀਨ ਕੋਈ ਲਾਲਚ ਨਹੀਂ ਬਸ ਇੱਕੋ ਮੰਗੇ ਇਹਨਾਂ ਕੀ ਕਹਿੰਦੀ ਹੱਥ ਜੋੜ ਕੇ ਕਹਿੰਨੀ ਆ ਜਦੋਂ ਮੈਂ ਤੇਰੇ ਘਰ ਵਿੱਚ ਇਸ ਬਲਕ ਦੇ ਦਰਸ਼ਨਾਂ ਨੂੰ ਆਵਾਂ ਮੈਨੂੰ ਕਦੇ ਦਰਸ਼ਨਾਂ ਤੋਂ ਨਾ ਰੋਕੀਂ ਆਖੋ ਸਤਿਗੁਰੂ ਬਸ ਇਸ ਬਲਕ ਦੇ ਦਰਸ਼ਨ ਮੇਰੀ ਤੀਤਾ ਨੇ ਮੈਨੂੰ ਦਰਸ਼ਨਾਂ ਤੋਂ ਨਾ ਰੋਕੀ ਉਹ ਕਹਿਣ ਲੱਗੇ ਆ ਦਰਸ਼ਨਾਂ ਤੋਂ ਆਮ ਜਿੱਦਾਂ ਬਲਕ ਜਨਮ ਲੈਂਦੇ ਨੇ ਉਦਾਂ ਹੀ ਲਿਆ ਹੈ ਇਹ ਨਹੀਂ ਨਾ ਨਾ ਬੜੀਆਂ ਬਾਵਾਾਂ ਦੇ ਬੱਚਿਆਂ ਨੂੰ ਜਨਮ ਦਿਵਾਏ ਨੇ ਪਰ ਜਿਹੜਾ ਤੇਰੇ ਘਰ ਵਿੱਚ ਲਾਲ ਆਇਆ ਹੈ ਨਾ ਜਦੋਂ ਉਹਨੇ ਹੱਸਿਆ ਮੁਸਕਰਾਇਆ ਪ੍ਰਕਾਸ਼ ਹੋ ਗਿਆ ਕਮਰੇ ਵਿੱਚ ਜਦੋਂ ਜਨਮ ਹੋਇਆ ਮਹਾਰਾਜ ਦਾ ਪ੍ਰਕਾਸ਼ ਹੋਇਆ ਜਿਹੜੀਆਂ ਕਿਰਨਾ ਜਿਹੜੀਆਂ ਮੇਰ ਦੀਆਂ ਨਜ਼ਰਾਂ ਉਹਨੇ ਮੇਰੇ ਤੇ ਮਾਰੀਆਂ ਨੇ ਮੈਂ ਦੱਸ ਨਹੀਂ ਸਕਦੀ ਅੱਛਾ ਕੀ ਐਸਾ ਉਹ ਗੁਰੂ ਨਾਨਕ ਦੀ ਨਜ਼ਰ ਕਿਤੇ ਹੋ ਜਾਏ ਕੀ ਚਾਹੀਦਾ ਕਹਿੰਦੇ ਕੁਛ ਨਹੀਂ ਬਸ ਦਰਸ਼ਨ ਦਰਸ਼ਣਾ ਤੋਂ ਨਾ ਨਾ ਕਰੀ ਤੂੰ ਜਦੋਂ ਮਰਜੀ ਖੜਾਈ ਤੈਨੂੰ ਨਾ ਨਹੀਂ ਕਰਦਾ ਫੇਰ ਕਹਿੰਦੇ ਲੱਗਿਆ ਬੇਬੇ ਨਾਨਕੀ ਨੂੰ ਪਤਾ ਜਦੋਂ ਲੱਗਿਆ ਨਾ ਪਤਾ ਵੀ ਵੀਰ ਆ ਗਿਆ ਭਰਾ ਆ ਗਿਆ ਘਰ ਵਿੱਚ ਕਹਿੰਦੇ ਫੁੱਲੀ ਨਹੀਂ ਸਮੁੰਦੀ ਭੱਜੀ ਗਈ ਆਪਣੇ ਵੀਰ ਕੋਲ ਕਿ ਤਾ ਕਾਲੂ ਨੂੰ ਬੇ ਅੰਤ ਪਿਆਰਾ ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ ਬੋਲਿਓ ਸਾਰੇ ਜਿੰਨ ਜਿੰਨ ਨੂੰ ਸਮਝ ਆਉਂਦਾ ਹੈ ਅੱਜ ਦਾ ਜੰਮਿਆਬਾਲ ਪਿਆਰਾ ਆਮ ਨਹੀਂ ਏ ਥਾਤ ਲੱਗਦਾ ਅੱਜ ਦਾ ਜੰਮਿਆਬਾਲ ਪਿਆਰਾ ਜਿੱਥੇ ਬਾਪੇ ਜਨਮ ਲਿਆ ਨਨਕਾਣਾ ਹੋਣੀ ਥਾਂ ਕਹਿਣ ਨਾਮ ਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਮ ਭੈਣ ਨਾਮ ਕੀ ਕਹੇ ਦਾ ਨਾਮ ਤੇ ਰੱਖਣਾ ਨਾ ਭੈਣ ਨਾਲ ਕੀ ਕਹੇ ਵੀਰ ਦਾ ਨਾਮ ਤੇ ਰੱਖਣਾ ਨਾ ਭੈਣ ਨਾਲ ਕੀ ਕਹੇ ਵੀਰ ਦਾ ਨਾਮ ਤੇ ਰੱਖਣਾ ਨਾ ਭੈਣ ਨਾਲ ਕੀ ਸੇਰਾ ਇੱਕ ਦਿਨ ਦਾ ਅਜੇ ਵੀਰ ਹੈ ਮੇਰਾ ਕਿਤ ਕਰਦਾ ਬਨ ਦੇ ਵਾਸਤੇ ਆਇ ਤਿਨ ਦਾ ਜੇ ਵੀਰ ਹੈ ਮੇਰਾ ਕਿਤ ਕਰਦਾ ਬਨ ਦੇ ਵਾਸਤੇ ਆਇ ਤਿਨ ਦਾ ਜੇ ਵੀਰ ਹੈ ਮੇਰਾ ਸੇਰਾ ਇੱਕ ਦਿਨ ਦਾ ਅਜੇ ਵੀਰ ਹੈ ਮੇਰਾ ਕਿਤ ਕਰਦਾ ਬਨ ਦੇ ਵਾਸਤੇ ਆਇ ਤਿਨ ਦਾ ਜੇ ਵੀਰ ਹੈ ਮੇਰਾ ਲਾਡ ਲਡੋਦੀ ਨਾ ਥੱਕਦੀ ਰੋਸ ਨਾ ਜਾਵੇ ਕਦੀ ਜੋ ਸੁ ਨਾ ਜਾਵੇ ਜਦੋਂ ਪਿਆਰ ਦੇ ਨਾਲ ਬੁਲਾ ਫੜ ਕੇ ਉੱਠਦਾ ਬਾਹ ਭੈਣ ਨਾਲ ਕੀ ਕਹੇ ਵੀਰ ਦਾ ਨਾਂ ਕਰ ਰੱਖਣਾ ਨਾ ਭੈਣ ਨਾਲ ਕੀ ਕਹੇ ਵੀਰ ਦਾ ਨਾਂ ਕਰ ਰੱਖਣਾ ਨਾ ਭੈਣ ਨਾਲ ਕੀ ਕਹੇ ਵੀਰ ਦਾ ਨਾਂ ਕਰ ਰੱਖਣਾ ਨਾ ਤਕਾਲੂ ਨੂੰ ਬੰਦ ਪਿਆਰਾ ਮਾਤ੍ਰਤਾ ਦੀ ਅੱਖ ਦਾ ਤਾਰਾ ਤਕਾਲੂ ਨੂੰ ਬੰਦ ਪਿਆਰਾ ਮਾਤ੍ਰਤਾ ਦੀ ਅੱਖ ਦਾ ਤਾਰਾ ਆਪ ਨਹੀਂ ਏ ਖਾਸ ਲੱਗਦਾ ਅੱਜ ਦਾ ਜਨਮ ਆ ਬਾਲ ਪਿਆਰਾ ਆਪ ਨਹੀਂ ਏ ਖਾਸ ਲੱਗਦਾ ਅੱਜ ਦਾ ਜਨਮ ਆ ਬਾਲ ਪਿਆਰਾ ਜਿੱਥੇ ਬਾਬੇ ਜਨਮ ਲਿਆ ਨਨਕਾਣਾ ਹੁਣੀ ਥਾਂ ਭੈਣ ਨਾਨਕੀ ਕਹੇ ਵੀਰ ਦਾ ਨਾਮ ਰੱਖਣਾ ਨਾ ਭੈਣ ਨਾਨਕੀ ਕਹੇ ਵੀਰ ਦਾ ਨਾਮ ਤੇਰਾ ਰੱਖਣਾ ਨਾ ਭੈਣ ਨਾਨਕੀ ਕਹੇ ਵੀਰ ਦਾ ਨਾਮ ਤੇਰਾ ਰੱਖਣਾ ਨਾ ਭੈਣ ਨਾਨਕੀ ਕਹੇ ਆਪਣੇ ਭਰਾ ਦਾ ਨਾਮ ਮੈਂ ਨਾਨਕ ਨਾਨਕੀ ਮੇਰਾ ਭਰਾ ਨਾਨਕ ਸਰਸੰਗਤ ਐਸੀ ਕਿਰਪਾ ਕੀਤੀ ਐਸੀ ਮਿਹਰ ਦੀ ਨਜ਼ਰ ਗੁਰੂ ਨਾਨਕ ਸਾਹਿਬ ਨੇ ਕੀਤੀ ਸਾਰੀ ਦੁਨੀਆ ਤੇ ਜਿਹੜੀ ਪਾਪਾਂ ਦੀ ਧੁੰਦ ਸੀ ਉਹਨੂੰ ਦੂਰ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਆਏ ਮਹਾਰਾਜ ਆਏ ਸਾਰ ਸੰਗਤ ਫਿਰ ਐਸਾ ਕਰਮ ਦਿੜਾਇਆ ਐਸਾ ਲੋਕਾਂ ਨੂੰ ਉਪਦੇਸ਼ ਦਿੱਤਾ ਸਾਰ ਸੰਗਤ ਜੀ ਜਿਹੜੇ ਗੁਰਨਾਨਕ ਦਾ ਦਰਸ਼ਨ ਕਰਦੇ ਰਹੇ ਨਿਹਾਲ ਹੁੰਦੇ ਨੇ